ਇੱਕ ਉੱਥੋਂ ਦੀ ਹੋਰ ਘਟਨਾ।
ਅੱਛਾ ਜੀ, ਵਿਆਹ ਦੀ, ਪਰਮਿੰਦਰ ਸੰਧੂ ਦੇ ਵਿਆਹ ਦੀ।
ਪਰਮਿੰਦਰ ਸੰਧੂ ਦੇ ਵਿਆਹ ਦੀ।
ਅੱਛਾ ਜੀ।
ਅਹੂਜਾ ਸਾਹਿਬ ਐਂਟਰੀ ਮਾਰੀ ਅਹੂਜਾ ਸਾਹਿਬ ਨੇ, ਸਾਰੇ ਇੱਧਰੋਂ ਸੰਦੀਲੇ ਹੋਣੀ, ਪਾਲੀ ਦੇਤ ਵਾਲੀਏ ਹੋਣੀ, ਹੋਰ ਜਿੰਨੇ ਸੀਗੇ ਉਹਨਾਂ ਦੇ ਗੋਡੀ ਹੱਥ ਲਾ ਰਹੇ ਆ, ਉਹਦੇ ਦੁਆਲੇ ਤਾਂ ਪੈ ਗਏ ਝੁਰਮਟ।
ਜੀ ਜੀ।
ਮੈਂ ਤੇ Dev Tharikewala ਖੜ੍ਹੇ ਆ, ਤੇ ਮੈਂ ਦੇਵ ਨੂੰ ਕਿਹਾ, ਮੈਂ ਕਿਹਾ ਦੇਵ ਗਾਂਹ ਹੋ ਕੇ ਭਾਈ ਆਪਾਂ ਵੀ ਇਹ ਰਸਮ ਕਰ ਲਈਏ, ਅੱਜ ਕੱਲ੍ਹ ਗੋਡਾ ਕਲਚਰ ਚੱਲਦੀ ਆ, ਆਪਾਂ ਪਛੜ ਜਾਂਗੇ, ਭੈੜੇ ਲੱਗਦੇ ਆ।
ਅੱਛਾ। ਹੂੰ
ਤੇ ਮੈਂ ਤਾਂ ਇਹ ਕਿਹਾ, ਤੇ ਦੇਵ ਅੱਗੋਂ ਆਇਆ ਹੋਇਆ ਸੀ ਮਸਤੀ 'ਚ, ਕਹਿੰਦਾ ਤੂੰ ਲਾਉਣੇ ਆ ਲਾ ਲਾ ਜਾ ਕੇ ਅਹੂਜਾ ਸਾਹਿਬ ਦੇ, ਮੈਂ ਕਿਉਂ ਲਾਵਾਂ, ਮੈਂ ਕਿਉਂ ਲਾਵਾਂ। ਮੈਂ ਕਿਹਾ ਕੀ ਗੱਲ? ਕਹਿੰਦਾ ਇੱਕ ਮਾਣਕ ਦੀ ਇੱਕ ਰਿਕਾਰਡਿੰਗ ਦੇ ਉੱਤੇ ਜਦੋਂ ਇਹ ਮਿਊਜ਼ਿਕ ਡਾਇਰੈਕਟਰ ਨਹੀਂ ਸੀ ਬਣਿਆ ਅਜੇ, ਉੱਥੇ ਮਿਊਜ਼ੀਸ਼ੀਅਨ ਸੀ, ਅਤੇ ਇਹਦਾ ਇਹਦਾ ਇਹਨੂੰ ਇੱਕ ਗੀਤ ਦੇ ਤੀਹ ਰੁਪਈਏ ਮਿਲਦੇ ਹੁੰਦੇ ਸੀਗੇ। ਇਹ ਕਹਿਣ ਲੱਗਿਆ ਵੀ ਇੱਕ ਇੱਕ ਦੋ ਹੋਰ ਗੀਤਾਂ ਦੇ ਵਿੱਚ ਨਾ ਇੱਦਾਂ ਦੇ ਗੀਤ ਪਾਇਓ ਜਿਹਦੇ ਵਿੱਚ ਮੈਂ ਬਕਾਇਦਾ ਮਿਊਜ਼ੀਸ਼ੀਅਨ ਵਜੋਂ ਸ਼ਾਮਲ ਹੋ ਜਾ, ਮੇਰੇ ਸੱਠ ਰੁਪਈਏ, ਮੇਰੇ ਨੱਬੇ ਰੁਪਈਏ ਬਣ ਜਾਣਗੇ।
ਹੂੰ
ਮੈਂ ਕਹਿੰਦਾ ਤੀਹ ਤੀਹ ਰੁਪਈਏ ਮੇਰੇ ਸਾਹਮਣੇ ਆਉਂਦਾ ਰਿਹਾ, ਮੈਂ ਹੁਣ ਇਹਦੇ ਜਾ ਕੇ ਗੋਡੀਆਂ ਹੱਥ ਲਾਵਾਂ।
ਅੱਛਾ।
ਮੈਂ ਕਿਹਾ ਚੱਲ ਤੂੰ ਖੜ੍ਹਾ ਰਹਿ ਭਾਈ, ਸਾਡੇ ਤਾਂ ਦਿਲ 'ਚ ਮਨ 'ਚ ਰਿਸਪੈਕਟ ਆ। ਤੇ ਮੈਂ ਮੈਂ ਦੇਵ ਨੂੰ ਉੱਥੇ ਛੱਡ ਕੇ ਮੈਂ ਕਿਹਾ ਤੂੰ ਇੱਥੇ ਖੜ੍ਹ, ਮੈਂ ਆਉਣਾ।
ਮੈਂ ਠੀਕ ਆ ਮੈਂ। ਅੱਛਾ ਜੀ।
ਮੈਂ ਗਾਂਹ ਜਾ ਕੇ ਉਹ ਕਿਤੇ ਅਹੂਜਾ ਸਾਹਿਬ ਨੂੰ ਸ਼ਾਇਦ ਗੱਲ ਸੁਣ ਗਈ,
ਅੱਛਾ ਜੀ।
ਉਹਨਾਂ ਨੇ ਦੂਰੋਂ ਕਿਹਾ ਆ ਜਾ ਆ ਜਾ ਦੇਵ, ਤੂੰ ਆ ਜਾ, ਮੈਂ ਤੇਰੇ ਲਾ ਦਿੰਦਾ।